ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ!
ਵੇਖੋ, ਤੁਹਾਨੂੰ ਪਤਾ ਵਾ ਬਾਬਾ ਜੀ ਦੇ ਬਾਰੇ ਇਹਨਾਂ ਨੇ ਕੀ ਕਿਹਾ ਸੀ, ਅੰਬੇਦਕਰ ਬਾਰੇ ਇਹਨਾਂ ਨੇ ਵਿਧਾਨ ਲੋਕ ਸਭਾ ਦੇ ਵਿੱਚ ਜੋ ਕਿਹਾ ਸੀ, ਇਹ ਸ਼ਰਮਨਾਕ ਆ। ਅਸੀਂ ਸਾਰੇ ਹਿੰਦੁਸਤਾਨ ਲੱਗੇ ਵਿੱਚ ਕਹਿੰਦੇ ਪਏ ਆ ਵੀ ਇਹਨੂੰ ਅਸਤੀਫਾ ਦੇਣਾ ਚਾਹੀਦਾ ਤੇ FIR ਦਰਜ ਹੋਣੀ ਚਾਹੀਦੀ ਹੈ। ਜੋ ਸੰਵਿਧਾਨ ਦੇ ਨਾਂ ਤੇ ਬਿਲਕੁਲ ਗਲਤ ਹੁੰਦਾ ਪਿਆ ਵਾ। ਸਾਰੇ ਐਸੇ ਕਰਕੇ ਆਹੀ ਕਰਕੇ ਕਹਿੰਦੇ ਪਏ ਨੇ ਲੋਕ, ਸਾਰਾ ਪੰਜਾਬ ਵੇਖੋ ਇਹਨਾਂ ਦੇ ਨਾਲ ਬਰਖਲਾਫ ਆ। ਇਹਨੂੰ ਅਸਤੀਫਾ ਦੇਣਾ ਚਾਹੀਦਾ ਵਾ, ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਅਮਿਤ ਸ਼ਾਹ ਤੇ।
ਬੀਤੇ ਦਿਨ ਇੱਥੇ ਹੋਰ ਵੀ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ, ਬੰਦ ਦਾ ਕਾਲ ਦਿੱਤੀ ਗਈ ਸੀ, ਪਰ ਫਿਰ ਵੀ ਉਹੀ ਹਾਲ ਹੈਗਾ। ਕਿਸ ਤਰ੍ਹਾਂ?
ਵੇਖੋ, ਕੁਛ ਨਹੀਂ ਹੈਗਾ, ਸਾਰੇ ਲੋਕ ਨਾਲ ਆ, ਕਾਂਗਰਸ ਨਾਲ ਆ, ਸਾਰੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਉਹਦੇ ਉਲਟ ਆ, ਤਗੜੇ ਹੋ ਕੇ ਅਸੀਂ ਇਹਨਾਂ ਨੂੰ ਨਾ ਇਹਨਾਂ ਦੇ FIR ਵੀ ਦਰਜ ਕਰਾਉਣੀ ਆ ਤੇ ਇਹ 'ਤੇ ਪਰਚਾ ਵੀ ਦਰਜ ਕਰਾਉਣਾ ਵਾ।
ਅਗਰ ਨਾ ਮਸਲਾ ਹੱਲ ਤਾਂ ਹੋਰ ਵੀ ਜਥੇਬੰਦੀ ਤੁਹਾਡੇ ਨਾਲ
ਸਾਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਸਾਡੇ ਨਾਲ ਆ, ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਠੀਕ ਕਰਾਂਗੇ।
ਕੀ ਸਮਝਦੇ ਇਹਨਾਂ ਨੇ ਕਿਉਂ ਕੀਤਾ ਜੀ?
ਇਹ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਜੋ ਕੁਝ ਕਰਦੇ ਪਏ ਆ। ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਲੋਕ ਸਭਾ ਦੇ ਵਿੱਚ ਬੋਲਦਾ ਪਿਆ ਵਾ, ਇਹਨੂੰ ਸ਼ਰਮ ਹੋਣੀ ਚਾਹੀਦੀ। ਬਾਬਾ ਜੀ ਨੇ ਤਾਂ ਸੰਵਿਧਾਨ ਲਿਖਿਆ ਵਾ, ਲੋਕ ਉਹਨਾਂ ਦੀ ਇੱਜ਼ਤ ਕਰਦੇ ਆ, ਸਾਰੀ ਦੁਨੀਆ ਉਹਨਾਂ ਦੀ, ਹਿੰਦੁਸਤਾਨ ਕੀ ਸਾਰੀ ਦੁਨੀਆ ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ।
ਪ੍ਰਧਾਨ ਜੀ, ਜਿਹੜਾ ਅੱਜ ਦਾ
ਹਾਂਜੀ, ਸਭ ਤੋਂ ਪਹਿਲਾਂ ਤੇ ਧਰਮ ਪ੍ਰੇਮੀਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ, ਜੈ ਸੰਵਿਧਾਨ।
ਜਿਹੜਾ ਅੱਜ ਦਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਕੀ?
ਇਹ ਅੱਜ ਦਾ ਮਸਲਾ ਦੇਖੋ ਜੀ, ਇਹ ਕਾਫੀ ਸਮਾਂ ਹੋ ਗਿਆ ਵਾ। ਇਹ ਜਿਹੜੇ ਸਾਡੇ ਬਹੁਤ ਹੀ ਆਪਣੇ ਆਪ ਨੂੰ ਸਮਝਦਾਰ ਸਮਝਦੇ ਨੇ ਅਮਿਤ ਸ਼ਾਹ ਜੀ, ਜੋ ਕਿ ਪਹਿਲੋਂ ਹੀ ਤੜੀ ਪਾਰ ਨੇ, ਇਹਨਾਂ ਨੇ ਸਾਡੇ ਦੇਸ਼ ਦੇ ਸੰਵਿਧਾਨ ਦੇ ਬਾਰੇ ਮਾੜੀ ਟਿੱਪਣੀ ਬੋਲੀ ਆ, ਬਾਬਾ ਜੀ ਸਾਹਿਬ ਦੇ ਮਾੜਾ ਬੋਲਿਆ ਵਾ। ਔਰ ਇਹਨਾਂ ਨੂੰ ਇਹ ਨਹੀਂ ਅਕਲ ਵੀ ਇਹ ਅੱਜ ਜੇ ਕਿਤੇ ਗ੍ਰਹਿ ਮੰਤਰੀ ਦੀ ਪੋਸਟ ਤੇ ਬਿਰਾਜਮਾਨ ਨੇ ਤੇ ਇਹ ਸਿਰਫ ਸੰਵਿਧਾਨ ਦੀ ਬਦੌਲਤ ਹੈ। ਸੰਵਿਧਾਨ ਤੋਂ ਬਗੈਰ ਇਹ ਇਲੈਕਸ਼ਨ ਨਹੀਂ ਸੀ ਲੜ ਸਕਦੇ ਤੇ ਨਾ ਸੀ ਉੱਥੇ ਇਹ ਆਪਣੇ ਆਪ ਨੂੰ ਮਤਲਬ ਅਮਿਤ ਸ਼ਾਹ ਜੀ ਆ ਜਿਹੜੇ ਗ੍ਰਹਿ ਮੰਤਰੀ ਬਣਾ ਸਕਦੇ ਸੀਗੇ। ਔਰ ਇਹਨਾਂ ਨੇ ਜੋ ਵੀ ਕੀਤਾ ਵਾ, ਬਹੁਤ ਇਹਨਾਂ ਦੀ ਆਪਾਂ ਸਖਤ ਨਿੰਦਿਆ ਤੇ ਨਿਖੇਧੀ ਕਰਦੇ ਹਾਂ। ਔਰ ਮੈਂ ਜਿੰਨੀਆਂ ਵੀ ਜਥੇਬੰਦੀਆਂ ਵਾ ਸਾਡੀਆਂ, SCBC ਚਾਹੇ OBC, ਜਿੰਨੀਆਂ ਮਿਨੋਰਟੀਆਂ, ਸਾਰਿਆਂ ਨੂੰ ਮੇਰੇ ਵੱਲੋਂ ਅਪੀਲ ਹੈ, ਇਹ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਅਮਿਤ ਸ਼ਾਹ ਦੇ ਖਿਲਾਫ ਮੋਰਚਾ ਖੋਲ੍ਹੀਏ ਤੇ ਇਹਦੇ ਖਿਲਾਫ ਐਸਟਰੋ ਐਕਟ ਦਾ ਪਰਚਾ ਦਰਜ ਕਰਾ ਕੇ ਇਹਨੂੰ ਜਲਦ ਤੋਂ ਜਲਦ ਸਲਾਖਾਂ ਪਿੱਛੇ ਭੇਜਿਆ ਜਾਵੇ।
ਅਗਰ ਨਾ ਮਸਲਾ ਹੋਇਆ ਤਾਂ ਫਿਰ ਤੁਹਾਡੇ ਵੱਲੋਂ ਹੋਰ ਵੀ ਕੀ ਅਪੀਲ?
ਸਾਡੇ ਕੋਲ ਬਹੁਤ ਮਸਲੇ ਆ ਜੀ, ਸਾਡੇ ਬਾਰੇ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਗੀ। ਸਾਡੀਆਂ ਜਥੇਬੰਦੀਆਂ ਜਦੋਂ ਇਕੱਠੀਆਂ ਹੋ ਜਾਂਦੀਆਂ ਵਾ ਤੇ ਫਿਰ ਬੜੀਆਂ ਵੱਡੀਆਂ ਵੱਡੀਆਂ ਸਰਕਾਰਾਂ ਵੀ ਝੁਕਦੀਆਂ। ਇਹ ਤੇ ਇੱਕ ਕ੍ਰਿਮੀਨਲ ਜਿਹਾ ਬੰਦਾ ਵਾ, ਤੜੀਪਾਰ ਬੰਦਾ ਵਾ, ਔਰ ਇਹ ਦਲਿਤ ਵਿਰੋਧੀ ਸੋਚ ਰੱਖਦੇ ਨੇ। ਇਹ ਜਿਹੜੀ ਮਨੂ ਸਮ੍ਰਿਤੀ ਆ, ਇਹਨੂੰ ਦੁਬਾਰਾ ਹਿੰਦੁਸਤਾਨ 'ਚ ਲਾਗੂ ਕਰਨ ਦੀ ਇਹ ਕੋਸ਼ਿਸ਼ ਕਰ ਰਹੇ ਆ, ਜੋ ਕਿ ਬਿਲਕੁਲ ਗਲਤ ਆ। ਇਹ ਬਿਲਕੁਲ ਨਹੀਂ ਕਰ ਸਕਦੇ। ਸੰਵਿਧਾਨ ਤੋਂ ਉੱਪਰ ਕੁਛ ਨਹੀਂ ਗਾ ਤੇ ਸੰਵਿਧਾਨ ਇੱਕ ਐਸੀ ਚੀਜ਼ ਆ ਜਿਹਨੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਵਾ।
ਔਰ ਇਹ ਚਾਹੁੰਦੇ ਆ ਹੱਕ ਖੋਇਆ ਜਾਵੇ ਦਲਿਤਾਂ ਦਾ, ਜੋ ਇਹ ਦਲਿਤ ਕਮਿਊਨਿਟੀਆਂ ਨਹੀਂ ਬਰਦਾਸ਼ਤ ਕਰਨਗੀਆਂ।
ਚਲੋ।